ਸਾਹਿਬ, ਅਗਲੀ ਖਬਰ ਵੱਲ ਆਪਾਂ ਚੱਲੀਏ ਤਾਂ ਸੀਨੀਅਰ ਪੱਤਰਕਾਰ ਮੇਜਰ ਸਿੰਘ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਜੀਤ ਦੇ ਜਲੰਧਰ ਤੋਂ ਇਹ ਪੱਤਰਕਾਰ ਸਨ, ਹੁਣ ਆਪਾਂ ਕਹਿ ਸਕਦੇ ਹਾਂ, ਹੁੰਦੇ ਸੀ, ਹੁਣ ਕਹਿ ਸਕਦੇ ਹਾਂ ਜੀ।
ਹੁੰਦੇ ਸੀ। ਸਰਦਾਰ ਮੇਜਰ ਸਿੰਘ
ਹਾਂਜੀ
ਇਤਫਾਕਨ ਉਹ ਸਾਡੇ ਇਲਾਕੇ ਨਾਲ ਹੀ ਸੰਬੰਧਿਤ ਹੈ, ਮਲਵਈ ਹੈ।
ਹਾਂਜੀ ਹਾਂਜੀ ਹਾਂਜੀ
ਦੁਆਬੇ ਦੇ ਵਿੱਚ ਜਾ ਕੇ ਉਹਨਾਂ ਨੇ ਪੱਤਰਕਾਰਤਾ ਕੀਤੀ ਹੈ ਜਲੰਧਰ ਦੇ ਵਿੱਚ।
ਹਾਂਜੀ
ਪਰ ਜੇ ਅਸੀਂ ਦੇਖੀਏ ਉਹਨਾਂ ਦਾ ਪਿਛੋਕੜ ਤਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦਰਿਆਪੁਰ ਹੈ।
ਹਾਂਜੀ ਹੈਗਾ ਜੀ, ਉਹ ਜਮਾ ਹਰਿਆਣੇ ਦੇ ਬਾਰਡਰ ਤੇ ਲੱਗ ਜਾਂਦਾ।
ਹਾਂ, ਦਰਿਆਪੁਰ ਦਾ ਜੰਮਪਲ ਹੈ ਮੇਜਰ ਸਿੰਘ।
ਹੂੰ
ਇੱਕ ਅਖਬਾਰ ਨੇ ਅੱਜ ਉਹਨਾਂ ਦੀ ਉਮਰ ਲਿਖੀ ਹੈ ਇਕਾਹਠ ਸਾਲ, ਪਰ ਮੈਂ ਇਹਦੇ ਨਾਲ ਮੁਤਫਿਕ ਨਹੀਂ, ਸਹਿਮਤ ਨਹੀਂ, ਕਿਉਂਕਿ ਮੇਜਰ ਸਿੰਘ ਮੈਥੋਂ ਉਮਰ 'ਚ ਵੱਡਾ ਹੈ।
ਹੂੰ ਹੂੰ ਜੀ। ਅੱਛਾ ਜੀ।
ਮੈਂ ਅਜੇ ਸਕੂਲੀ ਵਿਦਿਆਰਥੀ ਸੀ ਜਿਨ੍ਹਾਂ ਦਿਨਾਂ ਦੇ ਵਿੱਚ ਮੇਜਰ ਸਿੰਘ ਪੰਜਾਬ ਸਟੂਡੈਂਟਸ ਯੂਨੀਅਨ ਦਾ ਬਹੁਤ ਵੱਡਾ ਲੀਡਰ ਹੁੰਦਾ ਸੀ,
ਜੀ, ਕਾਮਰੇਡ ਸੀ ਜੀ।
ਆਉਣੇ ਸਾਰਾ।
ਹਾਂਜੀ।
ਸਭ ਤੋਂ ਪਹਿਲਾਂ ਮੇਜਰ ਸਿੰਘ ਜਦੋਂ ਸਕੂਲ ਦੇ ਵਿੱਚੋਂ ਕਾਲਜ ਦੇ ਵਿੱਚ ਪਿਆ ਤੇ ਇਹਨਾਂ ਦਾ ਰਾਬਤਾ ਹੋਇਆ ਪੰਜਾਬ ਸਟੂਡੈਂਟਸ ਯੂਨੀਅਨ ਦੇ ਲੀਡਰਾਂ ਨਾਲ।
ਜੀ, ਅੱਛਾ ਜੀ।
ਪੰਜਾਬ ਸਟੂਡੈਂਟਸ ਯੂਨੀਅਨ ਦਾ ਸੱਤਰਵਿਆਂ 'ਚ ਬੜਾ ਵੱਡਾ ਬੋਲਬਾਲਾ ਸੀ,
ਹਾਂਜੀ ਬਹੁਤ ਤਕੜਾ ਸੀ।
ਉਹਨਾਂ ਦਿਨਾਂ ਦੇ ਵਿੱਚ ਪੰਜਾਬ ਸਟੂਡੈਂਟਸ ਯੂਨੀਅਨ ਦੇ ਸੱਦੇ ਦੇ ਉੱਤੇ ਇੱਕ ਮਿੰਟ ਦੇ ਵਿੱਚ ਸਾਰੇ ਪੰਜਾਬ ਦੇ ਕਾਲਜ ਕਾਲਜ ਬੰਦ ਹੋ ਜਾਂਦੇ ਸੀ।
ਪੰਜਾਬ ਦਾ ਬੰਦ ਹੋ ਜਾ। ਮੋਗੇ ਗੋਲੀ ਵੀ ਚੱਲੀ ਸੀ।
ਮੋਗਾ ਗੋਲੀ ਚੱਲੀ ਸੀ ਤਿਹੱਤਰ ਚੁਹੱਤਰ ਜਾ ਕੇ। ਔਰ ਇਹ ਜਿਹੜੀ ਪਹਿਲੇ ਲੀਡਰ ਹੈ ਸਰਦਾਰ ਮੇਜਰ ਸਿੰਘ, ਉਹਨਾਂ ਚੋਂ ਹੋਏ।
ਹੂੰ ਹੂੰ ਜੀ।
ਪਹਿਲਾਂ ਪੰਜਾਬ ਸਟੂਡੈਂਟਸ ਯੂਨੀਅਨ 'ਚ ਕੰਮ ਕਰਦੇ ਰਹੇ, ਆਪਣਾ ਉਦੋਂ ਜ਼ਿਲ੍ਹਾ ਇਕੱਠਾ ਹੁੰਦਾ ਸੀ, ਬਠਿੰਡਾ, ਮਾਨਸਾ, ਫਰੀਦਕੋਟ ਸਾਰਾ।
ਹੂੰ ਹੂੰ ਜੀ।
ਔਰ ਇਹ ਉਸ ਵੇਲੇ ਬਠਿੰਡੇ ਜ਼ਿਲ੍ਹੇ ਦੀ ਸਟੂਡੈਂਟਸ ਯੂਨੀਅਨ ਦੇ ਪ੍ਰਧਾਨ ਹੁੰਦੇ ਸੀ।
ਅੱਛਾ ਜੀ।
ਉਹ ਤੋਂ ਬਾਅਦ ਮੇਜਰ ਸਿੰਘ ਹੋਣੀ, ਕਿਉਂਕਿ ਉਹ ਪੀਐਸਯੂ ਹੈ ਜਿਹੜੀ ਪੀਐਸਯੂ ਦੀ ਵਿਚਾਰਧਾਰਾ ਉਹ ਖੱਬੇ ਪੱਖੀ ਸੀ।
ਹੂੰ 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 ਹੂੰ
ਔਰ ਖੱਬੇ ਪੱਖੀ ਕੀ ਮੈਂ ਸਪਸ਼ਟ ਹੀ ਦੱਸ ਦਿੰਦਾ ਕਿ ਪੀਐਸਯੂ ਜਿਹੜੀ ਹੈ ਉਹ ਨਕਸਲਵਾੜੀ ਲਹਿਰ ਜਿਹੜੀ ਸੀ ਜਾਂ ਨਕਸਲਵਾੜੀ ਪਾਰਟੀ ਸੀ, ਉਹਦਾ ਸਟੂਡੈਂਟ ਵਿੰਗ ਸੀ।
ਜੀ, ਹੂੰ ਹੂੰ ਅੱਛਾ ਜੀ।
ਜਦੋਂ ਮੇਜਰ ਸਿੰਘ ਨੇ ਸਟੂਡੈਂਟ ਜੀਵਨ ਹੰਢਾ ਲਿਆ, ਪਾਰਟੀ ਨੇ ਮਹਿਸੂਸ ਕੀਤਾ ਕਿ ਇਹਨੂੰ ਕਿਸੇ ਪਾਸੇ ਹੋਰ ਲਾਉਣਾ ਹੈ, ਤਾਂ ਫਿਰ ਮੇਜਰ ਸਿੰਘ ਸਿੱਧਾ ਸੀਪੀਆਈਐਮਐਲ ਜਾਂ ਨਕਸਲਵਾੜੀ ਪਾਰਟੀ ਆਪਾਂ ਉਹਨੂੰ ਕਹਿ ਦਈਏ, ਜਿਹੜੀ ਚਾਰੂ ਮਜੂਮਦਾਰ ਹੋਰਾਂ ਨੇ ਬਣਾਈ ਸੀ, ਜਿਹਦਾ ਵਿਸ਼ਵਾਸ ਇਹ ਸੀ, ਫੁੱਟ ਇਸ ਗੱਲ ਦੇ ਉੱਤੇ ਪਈ ਸੀ ਉੱਨੀ ਸੌ ਚੌਂਹਠ ਦੇ ਵਿੱਚ ਕਮਿਊਨਿਸਟ ਪਾਰਟੀ 'ਚ।
ਹੂੰ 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 ਜੀ, ਹੂੰ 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 ਹੂੰ
ਪਹਿਲਾਂ ਇੱਕੋ ਕਮਿਊਨਿਸਟ ਪਾਰਟੀ ਹੁੰਦੀ ਸੀ ਸੀਪੀਆਈ।
ਸੀਪੀਆਈ, ਹਾਂਜੀ।
ਸੀਪੀਆਈ ਕਿਉਂਕਿ ਉਹ ਵੋਟਾਂ ਵਾਲੇ ਰਸਤੇ ਤੇ ਸੀ।
ਹੂੰ ਹੂੰ
ਸੀਪੀਐਮ ਦੇ ਬੱਤੀ ਬੰਦੇ ਬਾਹਰ ਇਸ ਕਰਕੇ ਆ ਗਏ ਕਿ ਤੁਸੀਂ ਸੋਧਵਾਦੀ ਹੋ, ਤੁਹਾਡਾ ਜਿਹੜਾ ਹੈਗਾ ਇਕੱਲਾ ਵੋਟ ਵੋਟਾਂ ਦੇ ਵਿੱਚ ਵਿਸ਼ਵਾਸ ਹੈ ਤੇ ਤੁਸੀਂ ਖਾੜਕੂ ਸੰਘਰਸ਼ ਨਹੀਂ ਕਰਦੇ, ਤੁਸੀਂ ਰਿਵੀਜ਼ਨਿਸਟ ਹੋ।
ਜੀ, ਵਿਸ਼ਵਾਸ ਹੈ, ਤੁਸੀਂ ਰਾਜ ਕਰਨਾ ਚਾਹੁੰਦੇ। ਹੂੰ ਹੂੰ
ਉਹਨਾਂ ਨੇ ਇੱਕ ਵੱਖਰੀ ਪਾਰਟੀ ਬਣਾ ਲਈ ਸੀਪੀਐਮ।
ਜੀ।
ਚੌਂਹਠ ਚ ਸੀਪੀਐਮ ਬਣ ਗਈ।
ਹੂੰ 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 ਹੂੰ
ਉਹ ਤੋਂ ਬਾਅਦ ਚੋਣਾਂ ਆ ਗਈਆਂ, ਸਤਾਹਠ ਦੇ ਵਿੱਚ ਸੀਪੀਐਮ ਦੀ ਸਰਕਾਰ ਬਣ ਗਈ ਬੰਗਾਲ 'ਚ।
ਜੀ।
ਜਦੋਂ ਸੀਪੀਐਮ ਸਰਕਾਰ ਚਲਾਉਣ ਲੱਗ ਗਈ ਤਾਂ ਚਾਰੂ ਮਜੂਮਦਾਰ ਵਰਗੇ ਜਿਹੜੇ ਬੰਦੇ ਸੀ, ਜਿਹੜੇ ਇਸ ਗੱਲ ਦੇ ਉੱਤੇ ਆਏ ਸੀ ਕਿ ਸਾਨੂੰ ਜ਼ਗੀਰਦਾਰਾਂ ਤੋਂ ਜ਼ਮੀਨਾਂ ਛੁਡਵਾਉਣ ਵਾਸਤੇ, ਮੁਜ਼ਾਰਿਆਂ ਨੂੰ ਮਾਲਕੀ ਦੇ ਹੱਕ ਦਿਵਾਉਣ ਲਈ ਆਰਮਡ ਸਟਰਗਲ ਕਰਨੀ ਪੈਣੀ ਹੈ, ਹਥਿਆਰਬੰਦ ਸੰਘਰਸ਼ ਕਰਨਾ ਪੈਣਾ ਹੈ।
ਹੂੰ ਹੂੰ ਜੀ ਜੀ ਹੂੰ ਹੂੰ
ਉਹਨਾਂ ਨੇ ਕਿਹਾ ਵੀ ਤੁਸੀਂ ਹਥਿਆਰਬੰਦ ਸੰਘਰਸ਼ ਕਰੋ, ਨਹੀਂ ਕਰਨਾ ਉਹ ਜ਼ਮੀਨਾਂ ਤੇ ਕਬਜ਼ੇ ਕਰਨ ਲੱਗੇ।
ਕਬਜ਼ੇ ਕਰਨ ਲੱਗ ਪਏ।
ਲੇਕਿਨ ਸਟੇਟ ਸਟੇਟ ਹੁੰਦੀ ਹੈ। ਇੱਥੇ ਹੁਣ ਮੈਂ ਸਪਸ਼ਟ ਕਰ ਦਿਆਂ ਕਿ ਪਾਰਟੀ ਭਾਵੇਂ ਕੋਈ ਵੀ ਹੋਵੇ, ਸਟੇਟ ਸਟੇਟ ਆ, ਸਟੇਟ ਬਰਦਾਸ਼ਤ ਨਹੀਂ ਕਰਦੀ।
ਸਟੇਟ ਸਟੇਟ ਹੈ,
ਉੱਥੇ ਪਾਰਟੀਆਂ ਦੇ ਇਕੱਲੇ ਰੰਗ ਹੀ ਹੁੰਦੇ ਆ।
ਹੂੰ ਹੂੰ
ਉੱਥੇ ਪ੍ਰਕਾਸ਼ ਸਿੰਘ ਬਾਦਲ ਹੋਵੇ, ਕੈਪਟਨ ਅਮਰਿੰਦਰ ਸਿੰਘ ਹੋਵੇ ਜਾਂ ਸੁੱਚਾ ਸਿੰਘ ਛੋਟੇਪੁਰ ਹੋਵੇ, ਇਹ ਇਕੱਲੇ ਮਖੌਟੇ ਹੈ।
ਹੂੰ ਹੂੰ ਬਿਲਕੁਲ।
ਅਸਲ ਜਿਹੜੀ ਹੈਗੀ ਹੈ ਪਾਵਰ ਉਹ ਸਟੇਟ ਹੈ।
ਹੂੰ ਹੂੰ ਜੀ।
ਤਾਂ ਬੰਗਾਲ ਦੇ ਵਿੱਚ ਵੀ ਇਹੀ ਹੋਇਆ। ਬੰਗਾਲ ਦੇ ਵਿੱਚ ਸਟੇਟ ਪਾਵਰ ਨੇ ਜਦੋਂ ਦੇਖਿਆ ਕਿ ਕੁਝ ਬੰਦੇ ਦੇਸੀ ਹਥਿਆਰ ਲੈ ਕੇ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨ ਲੱਗੇ, ਤਾਂ ਉਹਨਾਂ ਨੇ ਫਿਰ ਉਹਨਾਂ ਨੂੰ ਖਦੇੜਨਾ ਸ਼ੁਰੂ ਕੀਤਾ।
ਹੂੰ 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 ਜੀ, ਹੂੰ ਹੂੰ
ਪੁਲਿਸ ਤੇ ਫੋਰਸ ਦੇ ਨਾਲ ਉਹਨਾਂ ਦਾ ਮੁਕਾਬਲਾ ਹੋਇਆ ਔਰ ਨਕਸਲਵਾੜੀ ਉਹ ਇਲਾਕਾ ਇੱਕ ਉਹ ਹਲਕੇ ਦਾ ਨਾਂ ਹੈ, ਇੱਕ ਇਲਾਕੇ ਦਾ ਨਾਂ ਨਕਸਲਵਾੜੀ, ਉੱਥੇ ਹਥਿਆਰਬੰਦ ਟੱਕਰ ਹੋਈ, ਕੁਝ ਕਾਮਰੇਡ ਮਾਰੇ ਗਏ, ਉਹਦੇ ਵਿੱਚੋਂ ਪੈਦਾ ਹੋਈ ਫਿਰ ਨਕਸਲਵਾੜੀ ਪਾਰਟੀ।
ਜੀ ਜੀ ਹੂੰ ਹੂੰ ਪਾਰਟੀ
ਉਹਨੂੰ ਜੇ ਦੂਜੇ ਲੋਟ ਦੇਖੀਏ ਅਸੀਂ, ਜਿਹੜੀ ਲਿਖਤ ਪੜ੍ਹ ਦੇ ਵਿੱਚ ਆਉਂਦੀ ਉਹ ਹੈ C P I M, Communist Party of India Marxist Leninist, ਉਹ ਬਣ ਗਈ ਸੀ।
M Marx Leninist.
ਤੇ ਫਿਰ ਮੇਜਰ ਸਿੰਘ C P I M L Naxalbari party ਦੇ ਲੀਡਰ ਬਣ ਗਏ।
ਹੂੰ ਜੀ।
ਔਰ ਮੇਜਰ ਸਿੰਘ ਹੋਣੀ ਫਿਰ ਉਸ ਪਾਰਟੀ ਦਾ ਜਿਹੜਾ ਮੈਗਜ਼ੀਨ ਸੀ, ਇਹ ਉਸ ਮੈਗਜ਼ੀਨ ਨੂੰ ਵੀ ਐਡਿਟ ਕਰਦੇ ਰਹੇ।
ਹੂੰ ਹੂੰ ਐਡਿਟ ਕਰਦੇ ਸੀ।
ਸਮਾਂ ਬਦਲਿਆ, ਇਹਦੇ ਵਿੱਚ ਇਸੇ ਅਰਸੇ ਦੇ ਦੌਰਾਨ ਮੇਜਰ ਸਿੰਘ ਹੋਣਾਂ ਦੀਆਂ ਗ੍ਰਿਫਤਾਰੀਆਂ ਵੀ ਹੋਈਆਂ, ਜੇਲ੍ਹਾਂ ਜੁਲਾਂ 'ਚ ਵੀ ਚੱਲਦੇ ਰਹੇ।
ਜੀ।
ਸਮਾਂ ਬਦਲਿਆ।
ਹੂੰ ਹੂੰ ਜੀ,
ਇੱਕ ਗੱਲ ਤੁਹਾਨੂੰ ਪਤਾ ਹੈ, ਤੁਸੀਂ ਬਿਹਤਰ ਜਾਣਦੇ ਹੋ, ਤੁਹਾਡੀ ਵੀ ਸਟੂਡੈਂਟ ਲੀਡਰ ਦੇ ਤੌਰ ਤੇ ਉੱਤੇ ਕਾਫੀ ਪਕੜ ਹੈ ਕਿ ਆਮ ਤੌਰ ਦੇ ਉੱਤੇ ਦੂਜੀਆਂ ਪੋਲੀਟੀਕਲ ਪਾਰਟੀਆਂ ਦੇ ਮੁਕਾਬਲਤਨ ਕਮਿਊਨਿਸਟ ਮੂਵਮੈਂਟ ਹੈ ਜਿਹੜੀ ਜਿਹੜੀ ਕਮਿਊਨਿਸਟ ਪਾਰਟੀਆਂ ਹੈ, ਇਹਨਾਂ ਦੀ ਲੀਡਰਸ਼ਿਪ ਹੈ, ਬਹੁਤ ਜ਼ਿਆਦਾ ਦਬਾਅ ਇਸ ਗੱਲ ਤੇ ਪਾਉਂਦੀਆਂ ਹੈ ਕਿ ਉਹਨਾਂ ਦੇ ਕਾਡਰ ਨੂੰ ਪੜ੍ਹਨਾ ਚਾਹੀਦਾ।
ਹੂੰ ਹੂੰ ਜੀ ਹੂੰ ਹੂੰ ਪੜ੍ਹਨਾ ਚਾਹੀਦਾ ਇਹ ਹੈ, ਇੰਨਾ ਅੱਛਾ ਹੈ ਕਿਉਂਕਿ ਇਹ ਸਟੂਡੈਂਟਸ ਵਿੰਗ ਦੇ ਵਿੱਚ ਬਹੁਤ ਮਜ਼ਬੂਤ।
ਇਹ ਹਾਂ, ਇਹ ਸਾਰੇ ਪਾਸੇ ਉਹ ਕਹਿੰਦੇ ਮੈਕਸਿਮਮ ਤੁਸੀਂ ਆਪਣਾ ਸਿਧਾਂਤ ਪੜ੍ਹੋ।
ਹੂੰ ਹੂੰ
ਉਹ ਆਪਣਾ ਸਿਧਾਂਤ ਵੀ ਪੜ੍ਹਦੇ, ਉਹ ਕਹਿੰਦੇ ਵਿਰੋਧੀ ਨੂੰ ਵੀ ਪੜ੍ਹੋ।
ਹੂੰ ਹੂੰ
ਉਹ ਪੜ੍ਹਾਉਂਦੇ ਹੈ। ਪੜ੍ਹਨ ਤੋਂ ਬਾਅਦ ਫਿਰ ਬੰਦੇ ਦੀ ਜਦੋਂ ਬੁੱਧੀ ਤਰਾਸ਼ੀ ਜਾਂਦੀ ਹੈ, ਤਰਾਸ਼ੀ ਹੋਈ ਬੁੱਧੀ ਨੂੰ ਜਦੋਂ ਗਿਆਨ ਪ੍ਰਾਪਤ ਹੋ ਜਾਂਦਾ ਹੈ, ਉਹ ਤੋਂ ਬਾਅਦ ਫਿਰ ਬੰਦਾ ਲਿਖਣਾ ਵੀ ਸ਼ੁਰੂ ਕਰ ਦਿੰਦਾ।
ਹੂੰ ਜੀ, ਹੂੰ ਹੂੰ
ਮੇਜਰ ਸਿੰਘ ਹੋਣੀ ਪਹਿਲਾਂ ਇਸ਼ਤਿਹਾਰ ਲਿਖਦੇ ਰਹੇ, ਫਿਰ ਇਹ ਨਕਸਲਬਾੜੀ ਪਾਰਟੀ ਦੇ ਮੈਗਜ਼ੀਨ ਦੇ ਵਿੱਚ ਲਿਖਦੇ ਰਹੇ।
ਜੀ,
ਇਸ ਵਾਸਤੇ ਇਹਨਾਂ ਦੀ ਕਲਮ ਦੇ ਵਿੱਚ ਰਵਾਨਗੀ ਆ ਗਈ।
ਰਵਾਨਗੀ ਆ ਗਈ।
ਔਰ ਮੈਨੂੰ ਪਤਾ ਮੇਜਰ ਸਿੰਘ ਹੋਣਾ ਨਾਲ ਮੇਰੀ ਵੀ ਇੱਕ ਵਾਰੀ ਗੱਲ ਹੋਈ ਕਿ ਇਹ ਪੁੱਛਿਆ ਵੀ ਤੁਸੀਂ ਖਬਰਾਂ ਇੰਨੀਆਂ ਸੋਹਣੀਆਂ ਕਿਵੇਂ ਲਿਖਦੇ ਹੋ।
ਹੂੰ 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 ਹੂੰ
ਇੱਕ ਮਿੱਤਰ ਨੇ ਪੁੱਛਿਆ, ਮੈਨੂੰ ਤਾਂ ਖੈਰ ਜਾਣਕਾਰੀ ਸੀ ਮੇਰੀ ਹਾਜ਼ਰੀ 'ਚ, ਤੇ ਮੇਜਰ ਸਿੰਘ ਨੇ ਕਿਹਾ ਕਿ ਜਦੋਂ ਮੈਂ ਬੱਸ 'ਚ ਬੈਠਾ ਹੁੰਨਾ, ਮੇਰੇ ਕੋਲ ਟਿਕਟ ਹੁੰਦੀ ਹੈ ਬੱਸ ਦੀ, ਹੋਰ ਤਾਂ ਮੇਰੇ ਕੋਲ ਕੁਝ ਲਿਖਣ ਨੂੰ ਹੁੰਦਾ ਨਹੀਂ, ਇੱਕ ਪੈਨ ਹੁੰਦਾ ਤੇ ਮੈਨੂੰ ਕੋਈ ਆਈਡੀਆ ਆ ਜਾਂਦਾ ਹੈ, ਉਹ ਆਈਡੀਆ ਫਿਰ ਮੈਂ ਟਿਕਟ ਦੇ ਉੱਤੇ ਲਿਖ ਲੈਣਾ, ਪਿਛਲੇ ਪਾਸੇ ਲਿਖ ਲੈਣਾ ਤੇ ਬਾਅਦ ਦੇ ਵਿੱਚ ਫਿਰ ਮੈਂ ਉਹਨੂੰ ਉਹਦਾ ਵਿਸਥਾਰ ਕਰ ਲੈਣਾ।
ਜੀ, ਹੂੰ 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 ਜੀ, ਹਾਂ, ਪਿਛਲੇ ਪਾਸੇ ਉਹਦੀ ਲਿਖ। ਹੂੰ ਹੂੰ
ਤਾਂ ਮੇਜਰ ਸਿੰਘ ਦੇ ਕੋਲ ਇੱਕ ਕਲਾ ਸੀ, ਉੱਨੀ ਸੌ ਉਨਾਨਵੇਂ ਚ ਮੇਜਰ ਸਿੰਘ ਹੋਣੀ ਪੰਜਾਬੀ ਟ੍ਰਿਬਿਊਨ ਦੀ ਪੱਤਰਕਾਰਤਾ ਕਰਨ ਲੱਗ ਗਏ ਜਲੰਧਰ ਤੋਂ।
ਜੀ ਅੱਛਾ ਜੀ, ਜਲੰਧਰ ਤੋਂ।
ਇੱਕ ਸਾਲ ਬਾਅਦ ਨੱਬੇ ਦੇ ਵਿੱਚ ਉਹ ਆ ਗਏ ਅਜੀਤ 'ਚ।
ਹੂੰ ਅਜੀਤ
ਅਜੀਤ ਦੇ ਵਿੱਚ ਆ ਕੇ ਮੇਜਰ ਸਿੰਘ ਹੋਣਾ ਨੇ ਪੰਜਾਬ ਦੇ ਵਿੱਚ ਜਿਹੜਾ ਉਹ ਦੌਰ ਸੀ, ਉਸ ਦੌਰ ਦੀ ਰਿਪੋਰਟਿੰਗ ਵੀ ਚੰਗੀ ਕੀਤੀ ਔਰ ਬੜੀ ਇਹਨਾਂ ਦੀ ਪਕੜ ਬਣ ਗਈ ਚੰਗੀ ਸੋਹਣੀ।
ਹੂੰ ਹੂੰ ਜੀ
ਮਤਲਬ ਪੰਜਾਬ ਦੇ ਜਿਹੜੇ ਕੁਝ ਪੰਜਾਬੀ ਦੇ ਗਿਣੀ ਦੇ ਚੁਣੇ ਪੱਤਰਕਾਰ ਸੀ, ਉਹਨਾਂ 'ਚ ਇਹਨਾਂ ਦਾ ਨਾਂ ਆਉਣ ਲੱਗ ਗਿਆ।
ਜੀ
ਬੜਾ ਮੇਜਰ ਸਿੰਘ ਦਾ ਮਾਨ ਸਨਮਾਨ ਖੱਟਿਆ। ਉਹ ਤੋਂ ਬਾਅਦ ਫਿਰ ਇਹਨਾਂ ਦਾ ਥੋੜ੍ਹੇ ਜਿਹੇ ਮਤਭੇਦ ਆ ਗਏ ਅਜੀਤ ਦੀ ਮੈਨੇਜਮੈਂਟ।
ਹੂੰ ਹੂੰ ਮੈਨੇਜਮੈਂਟ।
ਮਤਭੇਦ ਕਿਉਂ ਆਏ?
ਹੂੰ ਹੂੰ
ਮਤਭੇਦ ਇਸ ਕਰਕੇ ਤੁਹਾਨੂੰ ਪਤਾ ਵੀ ਰਣਜੀਤ ਅਜੀਤ ਜਿਹੜਾ ਅਜੀਤ ਅਖਬਾਰ ਹੈ, ਅਜੀਤ ਅਖਬਾਰ ਦੀ ਰਾਜਨੀਤਿਕ ਤੌਰ ਤੇ ਸਾਂਝ ਅਕਾਲੀ ਦਲ ਨਾਲ ਜ਼ਿਆਦਾ ਹੈ।
ਜੀ ਅਕਾਲੀ ਦਲ ਨਾਲ ਹੈ।
ਸਰਦਾਰ ਸਾਧੂ ਸਿੰਘ ਹਮਦਰਦ ਜਿਹੜੇ ਫਾਊਂਡਰ ਸੀ, ਉਹਨਾਂ ਦੀ ਕਾਂਗਰਸ ਨਾਲ ਹੁੰਦੀ ਸੀ, ਲੇਕਿਨ ਉਹਨਾਂ ਦੇ ਸੁਪੁੱਤਰ ਹੈ ਜਿਹੜੇ ਬਰਜਿੰਦਰ ਸਿੰਘ ਹੋਣੀ, ਇਹਨਾਂ ਦੀ ਅਕਾਲੀ ਦਲ ਨਾਲ ਹੈ।
ਹੂੰ ਹੂੰ ਜੀ
ਔਰ ਅਕਾਲੀ ਦਲ ਨੇ ਸਰਦਾਰ ਬਰਜਿੰਦਰ ਸਿੰਘ ਨੂੰ ਇੱਕ ਵਾਰੀ ਰਾਜ ਸਭਾ ਮੈਂਬਰ ਵੀ ਮੈਂਬਰ ਵੀ ਬਣਾਤਾ ਸੀ।
ਰਾਜ ਸਭਾ ਦਾ ਮੈਂਬਰ ਵੀ ਬਣਿਆ। ਹੂੰ ਹੂੰ
ਬਰਜਿੰਦਰ ਸਿੰਘ ਦੇ ਮੁੱਖ ਲੈਫਟੈਂਟ ਦੋ ਬੰਦੇ ਹੁੰਦੇ, ਇੱਕ ਸਰਦਾਰ ਮੇਜਰ ਸਿੰਘ, ਇੱਕ ਸਤਨਾਮ ਸਿੰਘ ਮਾਨਕ।
ਜੀ ਹੂੰ ਮਾਨਕ, ਹਾਂਜੀ
ਮਾਨਕ ਸਾਹਿਬ ਅੱਜ ਵੀ ਉਹਨਾਂ ਦੇ ਨਾਲ ਹੀ ਹੈ, ਉਹਨਾਂ ਦੇ ਅਸਿਸਟੈਂਟ ਐਡੀਟਰ ਹੈ ਮੇਰਾ ਖਿਆਲ ਹੈ, ਤੇ ਇੱਕ ਮੇਜਰ ਸਿੰਘ।
ਮੌਜੂਦ ਨੇ। ਹਾਂ ਹੂੰ ਹੂੰ
ਔਰ ਇਹ ਸਾਰੀ ਡਿਸਕਸ਼ਨ ਇਹਨਾਂ ਨੇ ਕਰਨੀ, ਸਾਰੀ ਗੱਲਬਾਤ ਕਰਨੀ, ਤਾਂ ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਬਾਦਲ ਸਾਹਿਬ ਨੇ ਕਈ ਵਾਰੀ ਕੋਈ ਗੱਲ ਕਰਨੀ ਬਰਜਿੰਦਰ ਸਿੰਘ ਹੋਣਾ ਨਾਲ ਵੀ ਬਰਜਿੰਦਰ ਸਿੰਘ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਹੂੰ ਹੂੰ ਜੀ ਹੂੰ ਹੂੰ ਜੀ
ਕਹਿੰਦਾ ਜੀ ਮੇਰਾ ਵਿਚਾਰ ਹੈ, ਪਰ ਆਪਾਂ ਮੇਜਰ ਸਿੰਘ ਨਾਲ ਵੀ ਗੱਲ ਕਰ ਲੈਂਦੇ।
ਹੂੰ ਹੂੰ
ਉਹ ਫਿਰ ਅੱਛਾ ਜੀ, ਬਾਦਲ ਸਾਹਿਬ ਤੁਹਾਨੂੰ ਪਤਾ ਬੜੇ ਬਹੁਤ ਕਾਬਲ ਪੋਲੀਟੀਕਲ ਲੀਡਰ ਹੈ।
ਹੂੰ ਜੀ ਜੀ
ਜਦੋਂ ਉਹਨਾਂ ਨੇ ਦੋ ਚਾਰ ਵਾਰ ਸੁਣਿਆ ਵੀ ਮੇਜਰ ਸਿੰਘ, ਤੇ ਉਹਨਾਂ ਨੇ ਆਪਣੇ ਸਟਾਫ ਨੂੰ ਕਹਿਤਾ ਵੀ ਭਾਈ ਫਿਰ ਆ ਮੇਜਰ ਸਿੰਘ ਨਾਲ ਵੀ ਸਿੱਧਾ ਹੀ ਰਾਬਤਾ ਕਰ ਲਓ ਤੇ ਮੇਰੇ ਨਾਲ ਗੱਲ ਕਰ ਲਿਆ ਕਰੋ।
ਹੂੰ ਹੂੰ ਰਾਬਤਾ ਕਾਇਮ ਕਰ ਲਓ। ਹਾਂ
ਉਹ ਫਿਰ ਬਾਦਲ ਸਾਹਿਬ ਸਿੱਧੀ ਮੇਜਰ ਸਿੰਘ ਨਾਲ ਗੱਲ ਕਰਨ ਲੱਗ ਪਏ, ਲਾਈਨਾਂ ਜੁੜ ਗਈਆਂ।
ਲਾਈਨਾਂ ਜੁੜ ਗਈਆਂ, ਭਾਖੜੇ ਵਾਲੀ ਲਾਈਨ ਜੁੜ ਗਈ,
ਹਾਂ, ਤਾਂ ਫਿਰ ਮੇਜਰ ਸਿੰਘ ਰਾਜਨੀਤਿਕ ਤੌਰ ਤੇ ਬਾਦਲ ਸਾਹਿਬ ਨੂੰ ਫੀਡਬੈਕ ਦੇਣ ਲੱਗ ਗਏ।
ਫੀਡਬੈਕ ਦੇਣ ਲੱਗ ਪਏ।
ਬਾਦਲ ਸਾਹਿਬ ਆਪਾਂ ਨੂੰ ਕੀ ਕਰਨਾ ਕੀ ਨਹੀਂ ਕਰਨਾ ਚਾਹੀਦਾ, ਥੱਲੇ ਲੋਕ ਕੀ ਸੋਚਦੇ ਆ, ਮੇਜਰ ਸਿੰਘ ਐਡਵਾਈਸ ਕਰਨ ਲੱਗੇ।
ਹੂੰ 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 ਹੂੰ
ਇਹ ਗੱਲ ਜਦੋਂ ਬਰਜਿੰਦਰ ਸਿੰਘ ਨੂੰ ਪਤਾ ਲੱਗੀ,
ਉਹ ਫਿਰ ਪੜਾਕਾ ਪੈ ਗਿਆ, ਫਿਊਜ਼ ਫਿਊਜ਼ ਉੱਡ ਗਿਆ।
ਪੜਾਕਾ ਪੈ ਗਿਆ। ਉਹ ਫਿਰ ਹਾਂਜੀ, ਉਹਦੇ ਤੋਂ ਫਿਰ ਮਤਭੇਦ ਕਾਫੀ ਤਕੜੇ ਹੋ ਗਏ।
ਹੂੰ ਹੂੰ
ਉਹ ਮਤਭੇਦ ਤਕੜੇ ਹੋਣ ਦਾ ਨਤੀਜਾ ਇਹ ਹੋਇਆ ਕਿ ਮੇਜਰ ਸਿੰਘ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਪੈ ਗਈ ਅਜੀਤ ਅਖਬਾਰ ਨੂੰ।
ਜੀ ਜੀ
ਉਸ ਵੇਲੇ ਮੇਜਰ ਸਿੰਘ ਦੀ ਹਾਲਤ ਕਾਫੀ ਮੰਦੀ ਸੀ।
ਹੂੰ ਹੂੰ
ਜਦੋਂ ਅਜੀਤ ਅਖਬਾਰ ਤੋਂ ਬਾਹਰ ਨਿਕਲ ਗਏ ਤਾਂ ਫਿਰ ਮੇਜਰ ਸਿੰਘ ਹੁਣੀ ਇੱਕ ਵਾਰੀ ਜਗਬਾਣੀ ਅਖਬਾਰ 'ਚ ਵੀ ਚਲੇ ਗਏ।
ਜੀ ਹੂੰ ਹੂੰ
ਜਗਬਾਣੀ ਅਖਬਾਰ ਚਲੇ ਗਏ। ਜਗਬਾਣੀ ਅਖਬਾਰ ਦੇ ਵਿੱਚ ਉਹ ਮਾਨ ਸਨਮਾਨ ਨਾ ਮਿਲਿਆ ਜੋ ਅਜੀਤ ਸੀ।
ਨਾ ਮਿਲਿਆ ਜੋ ਅਜੀਤ ਚ ਸੀ।
ਤਾਂ ਮੇਜਰ ਸਿੰਘ ਹੋਣਾ ਨੇ ਫਿਰ ਸੋਚਿਆ ਵੀ ਹੁਣ ਇੱਥੇ ਗੱਲ ਤਾਂ ਨਹੀਂ ਬਣਦੀ, ਆਪਾਂ ਹੁਣ ਬਾਹਰ ਚਲੇ ਗਏ।
ਹੂੰ ਹੂੰ ਅੱਛਾ ਜੀ, ਇੰਗਲੈਂਡ।
ਇਹ ਫਿਰ ਯੂਕੇ ਚਲੇ ਗਏ, ਇੰਗਲੈਂਡ।
ਹੂੰ
ਔਰ ਯੂਕੇ ਇਸੇ ਸੋਚ ਨਾਲ ਗਏ ਕਿ ਉੱਥੇ ਜਾ ਕੇ ਆਪਾਂ ਇੱਕ ਆਪਣਾ ਅਖਬਾਰ ਕੱਢਾਂਗੇ, ਪੰਜਾਬੀ ਅਖਬਾਰ ਕੱਢਾਂਗੇ।
ਅਖਬਾਰ ਕੱਢਾਂਗੇ
ਗੱਲ ਉੱਥੇ ਪੈਰ ਨਾ ਲੱਗੇ ਬਣੀ ਨਾ।
ਨਾ।
ਫਿਰ ਮੇਜਰ ਸਿੰਘ ਹੁਣੀ ਵਾਪਸ ਆ ਗਏ।
ਹੂੰ ਹੂੰ
ਵਾਪਸ ਆ ਕੇ ਪੰਜਾਬ ਦੇ ਵਿੱਚ ਰਾਜ ਭਾਗ ਇਧਰ ਆ ਹੀ ਗਿਆ ਸੀ।
ਔਰ ਇੱਥੇ ਫਿਰ ਇੱਕ ਦੋ ਜਿਹੜੇ ਹੈਗੇ ਮੇਨ ਮੁੱਖ ਆਪਾਂ ਕਹਿ ਸਕਦੇ ਹਾਂ ਚੈਨਲ ਪੰਜਾਬ ਦੇ ਵਿੱਚ ਨਵੇਂ ਹੋਂਦ ਚ ਆਏ, ਜਿਨ੍ਹਾਂ ਨੇ ਬਾਕੀ ਸਭ ਦੀ ਬੋਲਤੀ ਬੰਦ ਕਰਤੀ, ਪੀਟੀਸੀ ਤੇ ਫਾਸਟਵੇ।
ਜੀ ਹੂੰ ਹੂੰ ਜੀ ਫਾਸਟਵੇ
ਫਾਸਟਵੇ ਤੇ ਪੀਟੀਸੀ ਨੇ ਜਦੋਂ ਪੰਜਾਬ ਦੀ ਸਾਰਾ ਇਲੈਕਟ੍ਰੋਨਿਕ ਸਿਸਟਮ ਹੈ ਜਿਹੜਾ ਇਹ ਇਹ ਤੇ ਹਥਿਆਰ ਹੈ ਤੇ ਕਬਜ਼ਾ ਜਮਾ ਲਿਆ, ਤਾਂ ਫਿਰ ਅੱਜ ਦੇ ਜਿਹੜਾ ਆਪਣਾ ਹਿੰਦੁਸਤਾਨ ਟਾਈਮਜ਼ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਹੈ ਕਿ ਮੇਜਰ ਸਿੰਘ ਹੋਣਾ ਨੇ ਫਿਰ ਫਾਸਟਵੇ ਜੁਆਇਨ ਕਰ ਲਿਆ
ਉਹ ਹਥਿਆ ਲਿਆ ਜੀ। ਹੂੰ ਜੀ
ਔਰ ਇਹਨਾਂ ਨੇ ਫਿਰ ਲੁਧਿਆਣੇ ਵਾਲਾ ਜਿਹੜਾ ਉਹਨਾਂ ਦਾ ਆਫਿਸ ਆ ਉਹਨੂੰ ਹੈੱਡ ਕੀਤਾ ਫਾਸਟਵੇ ਦੇ ਵਿੱਚੋਂ।
ਹੈਡ ਕੀਤਾ।
ਫਿਰ ਬਾਦਲ ਪਰਿਵਾਰ ਦੀ ਫਿਰ ਮਤਲਬ ਜਿਹੜੀ ਹੈਗੀ ਹੈ ਪਹਿਲਾਂ ਸਲਾਹਕਾਰ ਤੇ ਫਿਰ ਸੇਵਾਦਾਰ, ਨੌਕਰਾਂ ਵਾਲੀ ਗੱਲ ਬਣ ਗਈ।
ਹੂੰ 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 ਨੌਕਰਾਂ ਵਾਲੀ ਗੱਲ ਹੋ ਗਈ।
ਫਿਰ ਮਹਿਸੂਸ ਹੋਇਆ ਵੀ ਤਾਂ ਗਲਤ ਹੋਈ। ਫਿਰ ਬਰਜਿੰਦਰ ਸਿੰਘ ਹੋਣਾ ਨਾਲ ਦੁਬਾਰਾ ਪੁਰਾਣੀਆਂ ਸਾਂਝਾਂ ਜੋੜੀਆਂ, ਪੁਰਾਣੀਆਂ ਸਾਂਝਾਂ ਤਾਰਾਂ ਤੂਰਾਂ ਜੋੜ ਕੇ ਤੇ ਬਰਜਿੰਦਰ ਸਿੰਘ ਹੋਰਾਂ ਨਾਲ ਉਹਨਾਂ ਨੇ ਗੱਲ ਕਰਕੇ ਤੇ ਅਜੀਤ ਦੇ ਵਿੱਚ ਫਿਰ ਆ ਗਏ।
ਹੂੰ ਹੂੰ ਤਾਰਾਂ ਜੋੜੇ। ਹੂੰ ਹੂੰ
ਅਜੀਤ ਦੇ ਵਿੱਚ ਆਉਣ ਦਾ ਫਿਰ ਫਾਇਦਾ ਹੋਇਆ, ਕਿਉਂਕਿ ਅਜੀਤ ਵਿੱਚ ਆਉਣ ਦਾ ਫਾਇਦਾ ਇਹ ਹੋਇਆ ਵੀ ਜਦੋਂ ਮੇਜਰ ਸਿੰਘ ਦੁਬਾਰਾ ਅਜੀਤ ਚ ਆਏ, ਉਦੋਂ ਤੱਕ ਪੰਜਾਬ ਪ੍ਰੈਸ ਕਲੱਬ ਜਲੰਧਰ ਦਾ ਉਹ ਹੋਂਦ ਚ ਆ ਗਿਆ ਸੀ।
ਹੂੰ ਜੀ ਜੀ ਉਹ ਹੋਂਦ ਚ ਆ ਚੁੱਕਾ।
ਇਹ ਵੀ ਇੱਕ ਵੱਡੀ ਗੱਲ ਹੈ ਵੀ ਪੰਜਾਬ ਜਿਹੜਾ ਪ੍ਰੈਸ ਕਲੱਬ ਜਿਹੜਾ ਜਲੰਧਰ ਦਾ ਬਣਾਉਣ ਵਾਸਤੇ ਬਹੁਤ ਜਦੋਜਹਿਦ ਕੀਤੀ।
ਹੂੰ ਹੂੰ
ਮੇਰੇ ਨੂੰ ਨਾਂ ਭੁੱਲ ਗਿਆ ਕੀ ਇੱਕ ਅਜੀਤ ਦੇ ਫੋਟੋਗ੍ਰਾਫਰ ਹੁੰਦੇ ਸੀ, ਉਹਨਾਂ ਨੇ ਹੀ ਸਭ ਤੋਂ ਪਹਿਲਾਂ ਇਹਦੀ ਝੰਡੀ ਝੰਡੀ ਬੁਲੰਦ ਕੀਤੀ ਸੀ।
ਹੂੰ ਨਿਉ ਰੱਖਿਆ। ਹੂੰ ਹੂੰ
ਔਰ ਉਹ ਕੋਈ ਮੁੱਖ ਮੰਤਰੀ ਆਉਣਾ, ਗਵਰਨਰ ਆਉਣਾ, ਮੰਤਰੀ ਆਉਣਾ, ਹਰ ਥਾਂ ਦੇ ਉੱਤੇ ਉਹਨਾਂ ਨੇ ਮੈਮੋਰੈਂਡਮ ਦੇਣਾ ਹੀ ਦੇਣਾ।
ਹੂੰ ਹੂੰ
ਤੇ ਇਹ ਜਦੋਂ ਫਿਰ ਕੈਪਟਨ ਅਮਰਿੰਦਰ ਸਿੰਘ ਬਣਿਆ ਪੰਜਾਬ ਦਾ ਮੁੱਖ ਮੰਤਰੀ, ਉਸ ਵੇਲੇ ਦਬਾਅ ਇਹਨਾਂ ਤੇ ਪਿਆ ਪੱਤਰਕਾਰਾਂ ਦਾ।
ਜੀ ਹਾਂ ਹਾਂ
ਤਾਂ ਪੰਜਾਬ ਟੂਰਿਜ਼ਮ ਕਾਰਪੋਰੇਸ਼ਨ ਦਾ ਇੱਕ ਹੋਟਲ ਸੀ, ਉਹ ਹੋਟਲ ਵਾਲੀ ਬਿਲਡਿੰਗ ਜਿਹੜੀ ਹੈਗੀ ਹੈ ਉਹ ਪ੍ਰੈਸ ਕਲੱਬ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਦੇਤੀ, ਪੰਜਾਬ ਪ੍ਰੈਸ ਕਲੱਬ, ਤੇ ਮੇਜਰ ਸਿੰਘ ਹੁਣੀ ਦੇ ਪ੍ਰਧਾਨ ਬਣ ਗਏ।
ਹਾਂਜੀ ਉਹ ਕੋ ਪ੍ਰੈਸ ਕਲੱਬ ਨੂੰ ਦੇ ਦੇ।
ਬੜਾ ਲੰਬਾ ਸਮਾਂ ਦਾ ਪ੍ਰਧਾਨ ਰਹੇ ਹੈ।
ਹੂੰ ਹੂੰ
ਕੱਲ ਤੱਕ ਮੇਜਰ ਸਿੰਘ ਉਹਨਾਂ ਦੇ ਪ੍ਰਧਾਨ ਸੀ, ਸ਼ਾਇਦ ਹੁਣ ਅਸਤੀਫਾ ਦਿੱਤਾ ਹੋਵੇ ਕਿਉਂਕਿ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ।
ਜੀ ਹਾਂ ਹਾਂ
ਹੁਣ ਮੇਜਰ ਸਿੰਘ ਹੋਰਾਂ ਨੇ ਜੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ।
ਹੂੰ ਹੂੰ
ਨਿਗਾਹ ਮੇਜਰ ਸਿੰਘ ਦੀ ਜਲੰਧਰ ਛਾਉਣੀ ਵਾਲੀ ਟਿਕਟ ਤੇ ਹੈ।
ਟਿਕਟ ਤੇ ਫਿਰ। ਹਾਂ
ਅੱਜ ਨਵਾਂ ਜ਼ਮਾਨਾ ਅਖਬਾਰ ਦੇ ਵਿੱਚ ਇੱਕ ਅਜਨਾਮਾ ਲੱਗਦਾ ਹੁੰਦਾ ਹੈ, ਉਸ ਅਜਨਾਮੇ ਦੇ ਵਿੱਚ ਨਸੀਹਤ ਦਿੱਤੀ ਗਈ ਹੈ ਮੇਜਰ ਸਿੰਘ ਨੂੰ ਵੀ ਮੇਜਰ ਸਿੰਘ ਪੱਤਰਕਾਰ ਤੂੰ ਬਹੁਤ ਤਕੜਾ ਸੀ।
ਹੂੰ ਹੂੰ ਜੀ ਹੂੰ ਹੂੰ
ਮੇਰੇ ਕੋਲੇ ਅਖਬਾਰ ਹੈ ਨਹੀਂ, ਮੈਂ ਇਸ ਕਰਕੇ ਉਹ ਤਾਂ ਪੜ੍ਹਨੇ।
ਹੂੰ
ਪੱਤਰਕਾਰ ਤੂੰ ਬਹੁਤ ਤਕੜਾ ਸੀ, ਪਰ ਪਤੰਦਰਾ ਇੱਕ ਸਿਰਫ ਨਾ ਟਿਕਟ ਦੀ ਖਾਤਰ ਤੂੰ ਪੱਤਰਕਾਰਤਾ ਨੂੰ ਅਲਵਿਦਾ ਕਹਿਤੀ।
ਹੂੰ
ਪਰ ਮੇਜਰ ਸਿੰਘ ਜਿੱਥੇ ਤੇਰੀ ਨਿਗਾਹ ਨਾ ਜਿਹੜੀ ਟਿਕਟ ਤੇ, ਉੱਥੇ ਸੱਤ ਹੋਰ ਫਿਰਦੇ ਹੈ, ਪਤਾ ਨਹੀਂ ਦਾਅ ਲੱਗੇ ਕਿ ਨਾ ਲੱਗੇ।
ਹੂੰ ਹੂੰ ਨਾ ਲੱਗੇ।
ਫਿਰ ਨਸੀਹਤ ਇਹ ਵੀ ਹੈ ਵੀ ਮੇਜਰ ਸਿੰਘ ਹੁਣ ਜਿੱਥੇ ਪਹੁੰਚ ਗਏ, ਜਿਨ੍ਹਾਂ ਦੇ ਕੋਲੇ ਪਹੁੰਚ ਗਏ, ਆਪ ਵਾਲਿਆਂ ਕੋਲੇ, ਵਫਾਦਾਰੀ ਨਿਭਾਈ ਇੱਥੇ ਇਹਨਾਂ ਦੀ, ਜੋੜੇ ਜਾੜੇ ਆਪਦੇ ਸਾਫ਼ ਕਰੀ ਪੂਰੀ ਇੱਥੇ ਤੂੰ ਕਰੀ, ਕਿਤੇ ਇਹ ਨਾ ਹੋਵੇ ਮੇਜਰ ਸਿੰਘ ਵੀ ਪੁਰਾਣੇ ਯਾਰਾਂ ਦੇ ਟੈਲੀਫੋਨ ਫੇਰ ਸੁਣਨ ਲੱਗ ਜੇ ਤੇ ਉੱਥੋਂ ਵੀ ਪੱਟਿਆ।
ਹੂੰ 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 ਉੱਥੋਂ ਵੀ ਪੱਟਿਆ ਜਾਵੇ ਜਿਵੇਂ ਪਹਿਲਾਂ।
ਮੇਜਰ ਹਾਂ ਮੇਜਰ ਸਿੰਘ ਮੇਰੇ ਬਹੁਤ ਵਧੀਆ ਮਿੱਤਰ ਹੈ, ਮੇਰਾ ਯਾਰ ਹੈ।
ਹੂੰ ਹੂੰ ਅਕਸਰ ਆਪਣੇ ਰੇਡੀਓ ਤੇ ਵੀ।
ਵਿਚਾਰ ਵਿਚਾਰ ਆਪਣੇ ਵੀ ਹੁੰਦੀ ਹੈ, ਵਿਚਾਰਧਾਰਕ ਤੌਰ ਤੇ ਸਾਂਝ ਵੀ ਹੈ, ਸਾਰਾ ਕੁਝ ਵੀ ਹੈ, ਲੇਕਿਨ ਪੱਤਰਕਾਰਤਾ ਦੇ ਤੌਰ ਤੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਸੀ, ਕਰਦੇ ਰਵਾਂਗੇ।
ਹੂੰ ਜੀ ਹੂੰ ਹੂੰ ਇੱਕ ਹੂੰ ਹੂੰ
ਅੱਜ ਸਾਡਾ ਮਿੱਤਰ ਇੱਕ ਪੋਲੀਟੀਕਲ ਪਾਰਟੀ 'ਚ ਹੈ, ਚਲਾ ਗਿਆ,
ਹੂੰ ਉੱਥੇ ਸਵਾਲਾਤ ਹੋਰ ਖੜੇ ਹੋਣਗੇ।
ਉੱਥੇ ਉੱਥੇ ਸਵਾਲਾਤ ਹੋਰ ਖੜੇ ਹੋਣਗੇ।
ਜਿਵੇਂ ਕੰਵਰ ਸੰਧੂ ਹੋਰਾਂ ਦੀ ਵੀਡੀਓ ਬੜੀ ਇੱਕ ਵਾਇਰਲ ਹੈਗੀ ਹੈ, ਹੋਈ ਪਈ ਹੈ, ਇੱਕ ਇੰਟਰਵਿਊ ਕਿਸੇ ਵਿਅਕਤੀ ਨੇ ਕੀਤੀ ਹੈ, ਕੋਈ ਭਾਵੇਂ ਉਹ ਵਿਅਕਤੀ ਬਹੁਤੀ ਕੋਈ ਨਾ ਪੋਲੀਟੀਕਲੀ ਨਾ ਸਮਾ ਰਾਜਸੀ ਸ਼ਖਸੀਅਤ ਨਹੀਂ, ਉਹਨੇ ਜਿਵੇਂ ਬਿਆਨ ਦਿੱਤੇ ਨੇ ਇਸ ਢੰਗ ਤੋਂ ਲੱਗਦਾ ਕਿ ਇਹੋ ਜਿਹਾ ਕੋਈ ਬੰਦਾ ਹੋਰ ਖੜਾ ਹੋ ਕੇ ਮੇਜਰ ਸਿੰਘ ਬਾਰੇ ਵੀ ਕੱਲ੍ਹ ਨੂੰ ਦੋ ਅੱਖਰ ਬੋਲ ਸਕਦਾ ਤੇ।
ਰਾਜਸੀ ਸ਼ਖਸੀਅਤ ਨਹੀਂ ਹੈ। ਨਹੀਂ, ਮੈਂ ਦੱਸ ਦੇਣਗੇ ਸਭ ਤੁਹਾਨੂੰ ਇੱਕ ਗੱਲ ਕਹਿਣਾ, ਮੇਰੇ ਇੱਕ ਯਾਦ ਹੈ ਬੜੀ ਪੁਰਾਣੀ ਗੱਲ।
ਹਾਂ ਹੂੰ ਹੂੰ ਹੂੰ
ਇੱਕ ਮਿੱਤਰ ਸੀ ਮੇਰਾ, ਅਸੀਂ ਬੈਠੇ ਵੀ ਫਲਾਨਾ ਬੰਦਾ ਯਾਰ ਫਲਾਨਾ ਆਪਣਾ ਬਹੁਤ ਬੰਦੇ, ਇਹਦੀ ਕੋਈ ਕਮੀ ਪੇਸ਼ੀ ਨਹੀਂ ਲੱਭ ਰਹੀ।
ਹਾਂ ਹਾਂ
ਉਹ ਮੈਨੂੰ ਕਹਿੰਦਾ ਇਹਨੂੰ ਕੋਈ ਚੋਣ ਲੜਾ ਦਿਓ।
ਹਾਂ
ਮੈਂ ਕਿਹਾ ਵੀ ਉਹਦਾ ਫਾਇਦਾ ਕੀ ਹੋਊ?
ਹਾਂ
ਕਹਿੰਦਾ ਜਿਹਨੂੰ ਆਪਦੇ ਨਾਨਕਿਆਂ ਦਾਦਕਿਆਂ ਦਾ ਵੀ ਨਾ ਨਾ ਪਤਾ ਹੋਵੇ, ਆਪਦੀਆਂ ਕਮੀਆਂ ਪੇਸ਼ੀਆਂ ਦਾ ਪਤਾ, ਉਹਨੂੰ ਤੁਸੀਂ ਚੋਣ 'ਚ ਖੜਾ ਕਰ ਦਿਓ।
ਉਹ ਇਹਦੇ ਦੱਸ ਹਾਂ ਹਾਂ
ਤੇ ਫਿਰ ਕਹਿੰਦਾ ਵਿਰੋਧੀ ਧਿਰ ਵਾਲੇ ਐਨ ਸਾਰਾ ਕੁਝ ਸ਼ੀਸ਼ਾ ਲਿਆ ਕੇ ਦਿਖਾ ਦਿੰਦੇ ਆ ਵੀ ਪੁੱਤ ਮੇਰਿਆ ਤੂੰ ਆਹ ਕੁਛ ਆਹ ਕੁਛ ਹੈ।
ਹਾਂ ਹਾਂ ਆਹ ਕੁਝ ਸੀਗਾ।
ਇਸ ਕਰਕੇ ਜਿਹੜੀ ਪੱਤਰਕਾਰਤਾ ਇਹਦੇ 'ਚ ਬਹੁਤ ਕੁਛ ਦੱਬਿਆ ਰਹਿ ਜਾਂਦਾ, ਬੜਾ ਕੁਛ ਦੱਬਿਆ ਰਹਿ।
ਬਿਲਕੁਲ, ਕਿਉਂਕਿ ਗਾਉਂ ਹੁੰਦਾ ਨਾ ਜੀ, ਬੜੇ ਬੰਦਿਆਂ ਨੂੰ ਗਾਉਂ ਹੁੰਦਾ, ਅਗਲਾ ਕਹਿੰਦਾ ਆਪਾਂ ਕਾਹਨੂੰ ਮੂੰਹ ਦੀ ਵਿਗਾੜਨੀ ਹੈ।
ਹਾਂ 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 ਹਾਂ।
ਸੋ ਇਹ ਚੀਜ਼ਾਂ ਹੁੰਦੀਆਂ। ਹੁਣ ਜਿਵੇਂ ਉਹ ਇੱਕ ਬੰਦੇ ਨੇ ਕੈਪਟਨ ਸਾਹਿਬ ਆਪਣੇ ਕੰਵਰ ਸੰਧੂ ਹੋਰਾਂ ਵਾਲੇ ਇੰਨਾ ਕੁਝ ਬੋਲਿਆ, ਸੋ ਪਤਾ ਨਹੀਂ ਅੱਗੇ ਕੀ ਹੋਣਾ ਕੀ ਨਹੀਂ ਹੋਣਾ। ਤੇ ਸਰੋਤੇ ਤੁਸੀਂ ਜਿਹੜੇ।